ਕਿਉਂ ਨਹੀਂ ਰੁਕਿਆ ਭ੍ਰਿਸ਼ਟਾਚਾਰ? ਤਾਂ ਦੇਖੋ, ਜਿਹੜੀ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਸੀ ਕਿ ਵਿਜੀਲੈਂਸ ਦੁਆਰਾ ਇੱਕ ਪਟਵਾਰੀ ਦੇ ਏਜੰਟ ਨੂੰ ਇੱਥੇ ਰਿਸ਼ਵਤ ਲੈਂਦੇ ਹੋਏ ਫੜਿਆ ਗਿਆ ਹੈ। ਤਾਂ ਇੱਦਾਂ ਦੀਆਂ ਇਹ ਸਿਰਫ ਇੱਕ ਖਬਰ ਨਹੀਂ ਹੈ, ਬਲਕਿ ਇੱਦਾਂ ਦੀਆਂ ਹੋਰ ਵੀ ਜਿਹੜੀ ਖਬਰਾਂ ਨੇ ਉਹ ਨਿਕਲ ਕੇ ਹਮੇਸ਼ਾ ਹੀ ਸਾਡੇ ਸਾਹਮਣੇ ਆਉਂਦੀਆਂ ਨੇ। ਹਮੇਸ਼ਾ ਹੀ ਆਪਾਂ ਜਿਹੜਾ ਸੋਸ਼ਲ ਮੀਡੀਆ ਦੇ ਜ਼ਰੀਏ ਜਾਂ ਫਿਰ ਖਬਰਾਂ ਦੇ ਜ਼ਰੀਏ ਇਹ ਸਭ ਚੀਜ਼ਾਂ ਦੇਖਦੇ ਹਾਂ। ਆਖਿਰਕਾਰ ਭ੍ਰਿਸ਼ਟਾਚਾਰੀ ਉੱਤੇ ਠੱਲ ਕਿਉਂ ਨਹੀਂ ਪੈ ਸਕੀ, ਇਹ ਇੱਕ ਵੱਡਾ ਸਵਾਲ ਹੈ, ਕਿਉਂਕਿ ਜਦੋਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਬਣੀ ਸੀ ਤਾਂ ਉਸ ਵੇਲੇ ਸਭ ਤੋਂ ਪਹਿਲਾਂ ਜਿਹੜਾ ਵਾਅਦਾ ਕੀਤਾ ਗਿਆ ਸੀ ਉਹ ਇਹੀ ਸੀ ਕਿ ਭ੍ਰਿਸ਼ਟਾਚਾਰੀ ਉੱਤੇ ਰੋਕ ਲਗਾਈ ਜਾਵੇਗੀ। ਭ੍ਰਿਸ਼ਟਾਚਾਰੀ ਦੇ ਲਈ ਇੱਥੇ ਭ੍ਰਿਸ਼ਟਾਚਾਰੀ ਨੂੰ ਰੋਕਣ ਦੇ ਲਈ ਜਿਹੜਾ ਨੰਬਰ ਵੀ ਜਾਰੀ ਕੀਤਾ ਗਿਆ ਸੀ, ਪਰ ਦੇਖੋ ਇਹਨਾਂ ਚੀਜ਼ਾਂ ਦੇ ਉੱਤੇ ਜਿਹੜਾ ਕੰਮ ਹੈ ਉਹ ਬਹੁਤ ਘੱਟ ਸਮਾਂ ਇੱਥੇ ਚੱਲਿਆ। ਤੇ ਜਿੱਦਾਂ ਆਪਾਂ ਦੇਖਦੇ ਆ ਰਹੇ ਹਾਂ ਕਿ ਹੁਣ ਵੀ ਬਹੁਤ ਸਾਰੀ ਜਿਹੜੇ ਭ੍ਰਿਸ਼ਟਾਚਾਰੀ ਦੇ ਮਾਮਲੇ ਨੇ ਉਹ ਲਗਾਤਾਰ ਆਪਣੇ ਕੋਲ ਨਿਕਲ ਕੇ ਇਦਾਂ ਹੀ ਸਾਹਮਣੇ ਆਉਂਦੇ ਨੇ। ਤਾਂ ਆਖਿਰਕਾਰ ਇੱਥੇ ਭ੍ਰਿਸ਼ਟਾਚਾਰੀ ਉੱਤੇ ਠੱਲ ਕਿਉਂ ਨਹੀਂ ਪੈ ਸਕੀ? ਕਿਉਂਕਿ ਸਭ ਤੋਂ ਵੱਡਾ ਜਿਹੜਾ ਮੁੱਦਾ ਸੀ ਉਸ ਸਮੇਂ ਦਾ ਕਿ ਭ੍ਰਿਸ਼ਟਾਚਾਰੀ ਬਹੁਤ ਜ਼ਿਆਦਾ ਹੈ ਤੇ ਭ੍ਰਿਸ਼ਟਾਚਾਰੀ ਹੁਣ ਵੀ ਓਨੀ ਜ਼ਿਆਦਾ ਹੈ, ਤਾਂ ਲੋਕ ਵੀ ਇਹ ਸਵਾਲ ਜਿਹੜੇ ਚੁੱਕਦੇ ਹੋਏ ਹਮੇਸ਼ਾ ਹੀ ਨਜ਼ਰ ਆਉਂਦੇ ਨੇ। ਸਾਡੇ ਨਾਲ ਇੱਕ ਕਾਲਰ ਵੀ ਜੁੜੇ ਨੇ, ਆਪਾਂ ਉਹਨਾਂ ਦੇ ਨਾਲ ਵੀ ਇੱਥੇ ਗੱਲਬਾਤ ਕਰਦੇ ਹਾਂ। ਹੈਲੋ,
ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲਦੇ ਹੋ?
ਸੰਜੀਵ ਸ਼ਰਮਾ ਬੋਲ ਰਿਹਾ ਜੀ ਖਰੜ।
ਹਾਂਜੀ, ਸੰਜੀਵ ਸ਼ਰਮਾ ਜੀ, ਬਹੁਤ ਬਹੁਤ ਸਵਾਗਤ ਕਰਦੀ ਹਾਂ ਤੁਹਾਡਾ aone punjabi tv ਤੇ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ ਜੀ।
ਕੀ ਕਹਿਣਾ ਚਾਹੋਗੇ ਸਰ ਅੱਜ ਦੇ ਆਪਣੇ ਵਿਸ਼ੇ ਦੇ ਉੱਤੇ ਕਿ ਆਪ ਦੇ ਦੋ ਸਾਲ ਪੂਰੇ ਹੋਣ ਤੇ ਕਿਉਂ ਨਹੀਂ ਰੁਕਿਆ ਭ੍ਰਿਸ਼ਟਾਚਾਰ?
ਬਿਲਕੁਲ ਮੈਡਮ, ਦੇਖੋ ਆਪ ਸਰਕਾਰ ਹੋਵੇ ਚਾਹੇ ਕੋਈ ਇਹਨਾਂ ਦੀ ਜਗ੍ਹਾ ਕੋਈ ਹੋਰ ਹੈ ਜੀ, ਸਾਨੂੰ ਨਹੀਂ ਜੀ ਲੱਗਦਾ ਵੀ ਸਰਕਾਰਾਂ ਚਾਹੁੰਦੀਆਂ ਵੀ ਭ੍ਰਿਸ਼ਟਾਚਾਰ ਖਤਮ ਹੋ ਜਾਵੇ।
ਹੂੰ ਜੀ ਜੀ ਹੂੰ
ਦੇਖੋ, ਅਸੀਂ ਕਿਸੇ ਤੇ ਬਲੇਮ ਨਹੀਂ ਕਰਦੇ, ਕਿਸੇ ਨੂੰ ਉਂਗਲੀ ਨਹੀਂ ਚੁੱਕਦੇ ਜਾਂ ਸੀਐਮ ਸਾਹਿਬ ਨੂੰ ਨਹੀਂ ਕਹਿੰਦੇ ਵੀ ਜ਼ਿੰਮੇਦਾਰ ਹੈ ਜੀ।
ਜੀ।
ਦੇਖੋ, ਜੇ ਦੋ ਸਾਲ ਦੇ ਵਿੱਚ ਭ੍ਰਿਸ਼ਟਾਚਾਰੀ ਕੁਝ ਕਵਰ ਹੋ ਜਾਂਦੀ, ਕੁਝ ਘਟ ਜਾਂਦੀ, ਤਾਂ ਅਸੀਂ ਕਹਿ ਸਕਦੇ ਵੀ ਸਰਕਾਰ ਨੇ ਕੁਝ ਨਾ ਕੁਝ ਕੀਤਾ ਹੈ ਜੀ।
ਹੂੰ ਜੀ।
ਲੇਕਿਨ ਪਹਿਲੀਆਂ ਸਰਕਾਰਾਂ ਦੀ ਤਰ੍ਹਾਂ ਇਹ ਵੀ ਲੋਕਾਂ ਦੇ ਵਿੱਚ ਜੋ ਬਦਲਾਅ ਲੋਕ ਚਾਹੁੰਦੇ ਸੀ ਜਾਂ ਬਦਲਾਅ ਮੰਗਿਆ ਸੀ ਲੋਕਾਂ ਨੇ, ਬਦਲਾਅ ਲਿਆਂਦਾ ਸੀ, ਉੱਦਾਂ ਦਾ ਬਦਲਾਅ ਨਹੀਂ ਜੀ ਆਇਆ, ਕਿਉਂਕਿ ਲੋਕ ਇਹਨਾਂ ਚੀਜ਼ਾਂ ਤੋਂ ਹੀ ਪਰੇਸ਼ਾਨ ਸੀ।
ਹੂੰ ਜੀ ਹੂੰ
ਲੁੱਟਾਂ ਖੋਹਾਂ, ਭ੍ਰਿਸ਼ਟਾਚਾਰੀ, ਕਿਤੇ ਨਾ ਕਿਤੇ ਜਿਹੜੀ ਮਜ਼ਦੂਰ ਦੀ ਅਣ ਦੇਖੀ, ਗਰੀਬਾਂ ਦੀ ਅਣਦੇਖੀ, ਕੋਈ ਰੁਜ਼ਗਾਰ ਨਹੀਂ, ਇਹਨਾਂ ਚੀਜ਼ਾਂ ਇਹ ਚੀਜ਼ਾਂ ਤਾਂ ਲੋਕ ਚਾਹੁੰਦੇ ਆ ਜੀ ਮੈਡਮ।
ਜੀ ਜੀ ਬਿਲਕੁਲ। ਦੇਖੋ, ਗੱਲਾਂ ਉਹੀ ਨੇ ਕਿ ਭ੍ਰਿਸ਼ਟਾਚਾਰੀ ਉੱਤੇ ਠੱਲ ਅਜੇ ਵੀ ਇੱਥੇ ਕਿਉਂ ਨਹੀਂ ਪੈ ਸਕੀ, ਕਿਉਂਕਿ ਜਦੋਂ ਸਰਕਾਰ ਬਣੀ ਸੀ ਤਾਂ ਸਭ ਤੋਂ ਪਹਿਲਾਂ ਇੱਥੇ ਵਾਅਦਾ ਜਿਹੜਾ ਹੋਇਆ ਸੀ ਉਹੀ ਸੀ ਕਿ ਭ੍ਰਿਸ਼ਟਾਚਾਰੀ ਉੱਤੇ ਠੱਲ ਪਾਈ ਜਾਏਗੀ, ਭ੍ਰਿਸ਼ਟਾਚਾਰੀ ਦੇ ਉੱਤੇ ਜਿਹੜਾ ਕੰਮ ਹੈ ਉਹ ਕੀਤਾ ਜਾਏਗਾ। ਤੇ ਬਹੁਤ ਸਾਰੇ ਜਿਹੜੇ ਨੰਬਰ ਵੀ ਨੇ ਇੱਥੇ, ਨੰਬਰ ਵੀ ਕਾਫੀ ਜ਼ਿਆਦਾ ਜਿਹੜੇ ਦਿੱਤੇ ਗਏ ਸੀ ਕਿ ਜੇਕਰ ਤੁਹਾਡੇ ਨਾਲ ਇਦਾਂ ਦੀ ਕੋਈ ਘਟਨਾ ਵਾਪਰਦੀ ਹੈ, ਤੁਹਾਡੇ ਤੋਂ ਕੋਈ ਰਿਸ਼ਵਤ ਮੰਗਦਾ ਹੈ, ਤਾਂ ਤੁਸੀਂ ਇਹਨਾਂ ਨੰਬਰਾਂ ਨੂੰ ਡਾਇਲ ਕਰ ਸਕਦੇ ਹੋ, ਮਦਦ ਲੈ ਸਕਦੇ ਹੋ।
ਦੇਖੋ ਮੈਡਮ, ਜਿਹੜੀ ਮੇਨ ਕੜੀ ਹੈ ਜਾਂ ਮੇਨ ਚੈਨ ਹੈ ਜੀ, ਉਹੀ ਚੈਨ ਇਹਨਾਂ ਦੀ ਭ੍ਰਿਸ਼ਟਾਚਾਰੀ ਦੇ ਦਾਇਰੇ 'ਚ ਹੈ ਜੀ।
ਹੂੰ ਜੀ। ਹੂੰ
ਜਿਨ੍ਹਾਂ ਨੇ ਦੇਸ਼ ਚਲਾਉਣਾ, ਜਿਨ੍ਹਾਂ ਨੇ ਸੂਬਾ ਚਲਾਉਣਾ ਹੈ ਜੀ, ਉਹੀ ਕਿਤੇ ਨਾ ਕਿਤੇ ਭ੍ਰਿਸ਼ਟਾਚਾਰੀ ਦੇ, ਚਾਹੇ ਉਹਨਾਂ ਦਾ ਨਾਮ ਲੱਗੇ ਜਾਂ ਕੀਤੀ ਜਾਂ ਨਹੀਂ ਕੀਤੀ, ਉਹ ਅਲੱਗ ਗੱਲ ਹੈ ਜੀ, ਲੇਕਿਨ ਨਾਮ ਲਾ ਕੇ ਬੰਦੇ ਅੰਦਰ ਵੀ ਹੈ, ਬਾਹਰ ਵੀ ਹੈ, ਕੇਸ ਵੀ ਚੱਲਦੇ ਹੈ।
ਜੀ। ਹੂੰ
ਉਹੀ ਪਾਰਟੀ ਸੀ, ਜਾਂ ਤਾਂ ਉਹ ਪਾਰਟੀ ਬੇਦਾਗ ਹੁੰਦੀ ਜਾਂ ਬਾਅਦ ਚ ਬੇਦਾਗ ਰਹਿੰਦੀ। ਦੇਖੋ ਪਹਿਲਾਂ ਕੋਈ ਬੇਦਾਗ ਨਹੀਂ ਹੁੰਦਾ, ਬਾਅਦ ਚ ਪਤਾ ਲੱਗਦਾ ਜਦੋਂ ਰਾਜਨੀਤੀ ਦੇ ਵਿੱਚ ਆਉਂਦੇ ਆ, ਜਦੋਂ ਆਪਣੇ ਸਿਰ ਜ਼ਿੰਮੇਵਾਰੀਆਂ ਪੈਂਦੀਆਂ ਫਿਰ ਪਤਾ ਚੱਲਦਾ, ਫਿਰ ਅਸੀਂ ਕਹਿੰਦੇ ਸਾਡੇ ਤੇ ਝੂਠੇ ਕੇਸ ਪੈ ਗਏ।
ਜੀ। ਹੂੰ
ਜਦੋਂ ਦੂਜਿਆਂ ਦੇ ਪੈਂਦੇ ਫਿਰ ਅਸੀਂ ਕਹਿੰਦੇ ਵੀ ਹਾਂ ਇਹਨੇ ਕੀਤਾ ਜੀ।
ਬਿਲਕੁਲ। ਹੂੰ
ਦੇਖੋ ਇਹ ਚੀਜ਼ਾਂ ਨਹੀਂ ਹੁੰਦੀਆਂ, ਅਗਰ ਕੁਛ ਨਾ ਕੁਛ ਹੁੰਦਾ ਤਾਂ ਕਿਤੇ ਨਾ ਕਿਤੇ ਨਾਮ ਜੁੜਦਾ ਹੈ ਜੀ।
ਜੀ।
ਸਾਰੇ ਰਾਜਨੀਤਿਕ ਲੋਕਾਂ ਦਾ ਨਹੀਂ ਜੁੜ ਜਾਂਦਾ ਜਾਂ ਸਾਰੇ ਬਚ ਨਹੀਂ ਜਾਂਦੇ, ਜਿਹਦਾ ਕੋਈ ਨਾ ਕੋਈ ਰੋਲ ਹੁੰਦਾ ਉਹਦਾ ਨਾਮ ਜ਼ਰੂਰ ਜੁੜਦਾ।
ਹੂੰ
ਅਗਰ ਐਦਾਂ ਦੀ ਹੀ ਪਾਰਟੀ ਦੇ ਬੰਦਿਆਂ ਦੀ ਛਵੀ ਖਰਾਬ ਹੁੰਦੀ ਰਹੀ, ਬੜੇ ਬੜੇ ਜਿਹੜੇ ਨੇਤਾ ਲੀਡਰ ਆ ਇਸੀ ਪਾਰਟੀ ਦੇ, ਜਿਹਦੀ ਮੌਜੂਦਾ ਸਰਕਾਰ ਦੀ ਅਸੀਂ ਗੱਲ ਕਰਦੇ ਹਾਂ ਪੰਜਾਬ ਦੇ ਵਿੱਚ ਜਾਂ ਦਿੱਲੀ ਦੇ ਵਿੱਚ, ਅਗਰ ਏਦਾਂ ਹੀ ਨਾਮ ਆਉਂਦਾ ਰਹੂਗਾ ਜੀ, ਭ੍ਰਿਸ਼ਟਾਚਾਰੀ ਤਾਂ ਪਹਿਲਾਂ ਉੱਤੋਂ ਖਤਮ ਹੋਣੀ ਚਾਹੀਦੀ, ਨੀਚੇ ਵਾਲੀ ਤਾਂ ਬਾਅਦ ਦੀ ਗੱਲ ਹੋਊਗੀ ਜੀ ਫਿਰ।
ਜੀ। ਹੂੰ ਜੀ। ਹੂੰ ਬਿਲਕੁਲ। ਦੇਖੋ, ਇੱਥੇ ਬਿਲਕੁਲ ਸਹੀ ਗੱਲ ਕਹੀ ਹੈ ਤੁਸੀਂ ਕਿ ਉੱਪਰੋਂ ਜਿਹੜੀ ਭ੍ਰਿਸ਼ਟਾਚਾਰੀ ਹੈ ਜੇਕਰ ਉਹ ਖਤਮ ਹੋਵੇਗੀ ਤਾਂ ਜਾ ਕੇ ਜਿਹੜੀ ਇਹ ਛੋਟੀ ਮੋਟੀ ਮਾਮੂਲੀ ਭ੍ਰਿਸ਼ਟਾਚਾਰੀਆਂ ਨੇ ਇਹ ਥੱਲੇ ਆ ਕੇ ਖਤਮ ਹੋ ਸਕਦੀਆਂ ਨੇ।
ਹਾਂ ਬਿਲਕੁਲ ਮੈਡਮ, ਹੁਣ ਮੈਂ ਆਪਣੇ ਸਟਾਫ ਨੂੰ ਕਹੀ ਜਾਵਾਂ ਟਾਈਮ ਤੇ ਆਓ, ਟਾਈਮ ਤੇ ਆਓ, ਮੈਂ ਤਾਂ ਆਉਣਾ ਦਸ ਵਜੇ ਜੀ, ਸਟਾਫ ਦਾ ਟਾਈਮ ਅੱਠ ਵਜੇ ਦਾ।
ਹੂੰ ਜੀ।
ਮੈਂ ਸਟਾਫ ਨੂੰ ਕਹਿੰਦਾ ਚੰਗੀ ਨਹੀਂ ਜੀ ਲੱਗਦਾ, ਜਾਂ ਤਾਂ ਮੈਂ ਟਾਈਮ ਪਰ ਟਾਈਮ ਪੌਣੇ ਅੱਠ ਵਜੇ ਆਵਾਂ ਜੀ, ਫਿਰ ਮੈਂ ਸਟਾਫ ਨੂੰ ਬਾਹਰ ਜੀ।
ਹੂੰ ਹੂੰ
ਇਹ ਤਾਂ ਕੀ ਚੈਨ ਚਾਹੀਦੀ ਹੈ ਜੀ ਜਿਨ੍ਹਾਂ ਨੇ ਸਾਡੇ ਸੂਬੇ ਨੂੰ ਚਲਾਉਣਾ ਜਾਂ ਦੇਸ਼ ਨੂੰ ਚਲਾਉਣ ਦੀ ਗੱਲ ਕਰਦੇ ਆ।
ਜੀ।
ਜਦੋਂ ਸਾਡੀ ਚੈਨ ਦੇ ਵਿੱਚ ਸਾਡੇ ਮੇਨ ਲੀਡਰ ਇਹ ਦਾਗੀ ਨਿਕਲਣਗੇ, ਭ੍ਰਿਸ਼ਟਾਚਾਰੀ ਨਿਕਲਣਗੇ, ਫਿਰ ਉਹ ਨੀਚੇ ਕਿਵੇਂ ਲੋਕਾਂ ਨੂੰ ਸਹੀ ਕਰਨਗੇ ਜਾਂ ਕਿਵੇਂ ਆਪਣੇ ਡਿਪਾਰਟਮੈਂਟ ਨੂੰ, ਸਟਾਫ ਨੂੰ, ਆਪਣੀ ਡਿਊਟੀ ਨੂੰ ਸਹੀ ਕਰਨਗੇ ਜੀ।
ਹੂੰ ਜੀ।
ਪਹਿਲਾਂ ਉਹਨਾਂ 'ਚ ਲੋਕਾਂ ਨੂੰ ਸਹੀ ਹੋਣ ਦੀ ਜ਼ਰੂਰਤ ਹੈ ਜੀ। ਜਿੰਨਾ ਚਿਰ ਉੱਤੋਂ ਉਹ ਸਹੀ ਨਹੀਂ ਹੁੰਦੇ, ਉਹਨਾਂ ਚਿਰ ਦੇਖੋ ਦੇਖੀ ਫਿਰ ਨੀਚੇ ਵਾਲਿਆਂ ਨੇ ਤਾਂ ਕਰਨਾ ਹੀ ਕਰਨਾ, ਜਿੰਨਾ ਮਰਜ਼ੀ ਜ਼ੋਰ ਲਾ ਲਓ, ਜਿੰਨਾ ਮਰਜ਼ੀ ਅਸੀਂ ਰੌਲਾ ਪਾ ਲਈਏ ਜੀ, ਲੇਕਿਨ ਭ੍ਰਿਸ਼ਟਾਚਾਰੀ ਏਦਾਂ ਹੀ ਹੁੰਦੀ ਰਹੂਗੀ ਜਿੰਨਾ ਚਿਰ ਉੱਤੋਂ ਚੈਨ ਸਾਫ਼ ਨਹੀਂ ਜੀ ਹੁੰਦੀ।
ਹੂੰ ਬਿਲਕੁਲ। ਹੂੰ ਬਿਲਕੁਲ। ਇੱਥੇ ਦੇਖੋ ਭ੍ਰਿਸ਼ਟਾਚਾਰੀ ਤੇ ਜੇਕਰ ਠੱਲ ਪਾਉਣੀ ਹੈ ਤਾਂ ਜਿਹੜੇ ਅ, ਕਿਉਂਕਿ ਦੇਖੋ ਇੱਕ ਗੱਲ ਹਮੇਸ਼ਾ ਤੋਂ ਇਹ ਵੀ ਦੇਖੀ ਗਈ ਹੈ ਕਿ ਜਿੰਨੀ ਵੀ ਭ੍ਰਿਸ਼ਟਾਚਾਰੀ ਦੀ ਇੱਥੇ ਮੰਗ ਹੁੰਦੀ ਹੈ, ਉਹ ਵੱਡੇ ਵੱਡੇ ਜਿਹੜੇ ਅਫਸਰ ਨੇ ਕਈ ਵਾਰ ਉਹਨਾਂ ਦਾ ਵੀ ਨਾਮ ਬਹੁਤ ਜ਼ਿਆਦਾ ਵਿੱਚ ਸ਼ਾਮਿਲ ਹੁੰਦਾ ਹੈ। ਤੇ ਸਭ ਤੋਂ ਵੱਧ ਜਿਹੜਾ ਆਪਾਂ ਮਹਿਕਮਾ ਇਸ ਦੇ ਵਿੱਚ ਕਹਿ ਸਕਦੇ ਹਾਂ ਉਹ ਹਮੇਸ਼ਾ ਹੀ ਪੁਲਿਸ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਦੇ ਖਿਲਾਫ ਹੀ ਜਿਹੜੀਆਂ ਅਜਿਹੀਆਂ ਖਬਰਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ ਕਿ ਭ੍ਰਿਸ਼ਟਾਚਾਰੀ ਦੀ ਮੰਗ ਕੀਤੀ ਗਈ ਹੈ ਜਾਂ ਰਿਸ਼ਵਤ ਦੀ ਮੰਗ ਕੀਤੀ ਗਈ ਹੈ। ਤਾਂ ਇੱਥੇ ਮੈਨੂੰ ਲੱਗਦਾ ਕਿ ਡਿਪਾਰਟਮੈਂਟ ਵਾਈਜ਼ ਵੀ ਜਿਹੜਾ ਕੰਮ ਹੈ ਇੱਥੇ ਹੋਣਾ ਚਾਹੀਦਾ ਹੈ।
ਬਿਲਕੁਲ ਮੈਡਮ, ਦੇਖੋ ਇਹ ਬਹੁਤ ਔਖਾ ਹੈ ਜੀ ਕਹਿਣਾ ਸੌਖਾ, ਭ੍ਰਿਸ਼ਟਾਚਾਰੀ ਅਸੀਂ ਖਤਮ ਕਰ ਦੂੰਗੇ ਜਾਂ ਕਰਤੀ ਜੀ।
ਜੀ।
ਬਹੁਤ ਜਿਹੜਾ ਜਿਹਨੂੰ ਕਹਿੰਦੇ ਨਾ ਔਖਾ ਕੰਮ ਹੈ, ਔਖਾਈ ਦਾ ਕੰਮ ਹੈ ਜੀ ਇਹ, ਇੰਨਾ ਸੌਖਾ ਨਹੀਂ ਜੀ ਹੋਣਾ।
ਹੂੰ
ਇਸ ਨੂੰ ਸਹੀ ਕਰਨ ਵਾਸਤੇ ਪਹਿਲਾਂ ਤਾਂ ਸਾਨੂੰ ਸਾਰਿਆਂ ਨੂੰ ਸਹੀ ਹੋਣਾ ਪਊਗਾ ਜੀ, ਸਾਡੇ ਸਿਸਟਮ ਨੂੰ ਸਿਸਟਮ 'ਚ ਲਿਆਉਣਾ ਪਊਗਾ ਜੀ।
ਹੂੰ
ਜਿੰਨਾ ਚਿਰ ਅਸੀਂ ਆਪਣੀਆਂ ਸਿਕਿਉਰਟੀਆਂ, ਆਪਣੀਆਂ ਸੇਫਟੀਆਂ ਦੇਖਦੇ ਰਹੋਗੇ ਜਾਂ ਆਪਣਾ ਹੀ ਪੈਸਾ ਦੇਖਦੇ ਰਹੋਗੇ, ਆਪਣੀ ਹੀ ਕੁਰਸੀ ਦੇਖਦੇ ਰਹੋਗੇ, ਓਨਾ ਚਿਰ ਇਹਨਾਂ ਚੀਜ਼ਾਂ 'ਚ ਸੁਧਾਰ ਨਹੀਂ ਜੀ ਹੋਣਾ।
ਜੀ।
ਉਹਨਾਂ ਅਫਸਰਾਂ ਨੂੰ ਸਮਝਣ ਦੀ ਜ਼ਰੂਰਤ ਹੈ, ਉਹਨਾਂ ਮੰਤਰੀਆਂ ਨੂੰ ਸਮਝਣ ਦੀ ਜ਼ਰੂਰਤ ਹੈ ਜਿਨ੍ਹਾਂ ਨੇ ਦੇਸ਼ ਨੂੰ, ਸੂਬੇ ਨੂੰ ਚਲਾਉਣਾ।
ਹੂੰ
ਜਿੰਨਾ ਚਿਰ ਉਹ ਨਹੀਂ ਸਮਝਦੇ ਜੀ, ਓਨਾ ਚਿਰ ਨੀਚੇ ਵਾਲਾ ਸਹੀ ਕੰਮ ਨਹੀਂ ਜੀ ਕਰਦਾ ਹੁੰਦਾ।
ਜੀ ਬਿਲਕੁਲ। ਤੇ ਕੀ ਕਹਿਣਾ ਚਾਹੋਗੇ? ਦੇਖੋ ਸੰਜੀਵ ਸ਼ਰਮਾ ਜੀ, ਤੁਸੀਂ ਵੀ ਦੇਖਿਆ ਹੀ ਹੈ ਕਿ ਸਰਕਾਰਾਂ ਬਣਦੀਆਂ ਨੇ ਤੇ ਸਰਕਾਰਾਂ ਜਿਹੜੀਆਂ ਨੇ ਕਿਤੇ ਨਾ ਕਿਤੇ ਕੁਰਸੀ ਤੋਂ ਥੱਲੇ ਵੀ ਉਤਰ ਜਾਂਦੀਆਂ ਨੇ, ਪਰ ਇੱਥੇ ਵੱਡੀ ਜਿਹੜੀ ਗੱਲ ਹੁੰਦੀ ਹੈ ਕਿ ਲੋਕ ਭਲਾਈ ਦੇ ਕੰਮ ਕਿੰਨੇ ਕੁ ਹੋ ਰਹੇ ਨੇ, ਲੋਕਾਂ ਦੇ ਹਿੱਤ ਲਈ ਹਿੱਤ ਦੇ ਲਈ ਕੰਮ ਕਿੰਨੇ ਕੁ ਇੱਥੇ ਹੋ ਰਹੇ ਨੇ, ਕਿਉਂਕਿ ਹਮੇਸ਼ਾ ਤੋਂ ਆਪਾਂ ਦੇਖਿਆ ਹੀ ਹੈ ਕਿ ਨਾ ਸਿਰਫ ਆਮ ਆਦਮੀ ਪਾਰਟੀ ਦੀ ਆਪਾਂ ਗੱਲ ਕਰਾਂਗੇ ਬਲਕਿ ਸਾਰੀਆਂ ਹੀ ਸਰਕਾਰਾਂ ਦੇ ਸਮੇਂ ਦੇ ਵਿੱਚ ਕੀ ਲੱਗਦਾ ਹੈ ਕਿ ਕਿਹੜੇ ਸਮੇਂ ਦੇ ਵਿੱਚ ਭ੍ਰਿਸ਼ਟਾਚਾਰੀ ਉੱਤੇ ਥੋੜੀ ਬਹੁਤੀ ਜਿਹੜੀ ਰੋਕ ਹੈ ਲੱਗੀ ਹੋਵੇਗੀ?
ਦੇਖੋ ਮੈਡਮ, ਮੈਂ ਤਾਂ ਆਪਣੀ ਲਾਈਫ ਦੇ ਵਿੱਚ ਨਹੀਂ ਕਦੇ ਕੋਈ ਸਰਕਾਰ 'ਚ ਦੇਖਿਆ ਵੀ ਭ੍ਰਿਸ਼ਟਾਚਾਰੀ ਤੇ ਰੋਕ ਲੱਗੀ ਹੈ ਜੀ।
ਜੀ।
ਜੇ ਕਿਤੇ ਲੱਗੀ ਆ ਤਾਂ ਕੋਈ ਉਹ ਜ਼ਰੂਰ ਦੱਸ ਸਕਦਾ ਜੀ, ਕਿਉਂਕਿ ਇਹ ਚੀਜ਼ ਦਾ ਜਵਾਬ ਦੇਣਾ ਬਹੁਤ ਮੁਸ਼ਕਿਲ ਹੈ, ਕਿਉਂਕਿ ਅਗਰ ਅਸੀਂ ਇਹ ਚੀਜ਼ ਦੇਖੀ ਹੋਊਗੀ ਅਸੀਂ ਤਦ ਕਹਿ ਸਕਦੇ ਹਾਂ ਜੀ।
ਹੂੰ
ਸਾਨੂੰ ਕਿਸੇ ਵੀ ਸਰਕਾਰ ਦੇ ਵਿੱਚ ਏਦਾਂ ਨਹੀਂ ਲੱਗਿਆ ਹੈਗਾ ਵੀ ਜਿੱਥੇ ਰਿਸ਼ਵਤ ਨਾ ਚੱਲੀ ਹੋਵੇ ਜੀ। ਕਿਸੇ 'ਚ ਕੰਨ ਘੁਮਾ ਕੇ ਫੜ ਕੇ ਲਈ ਲਈ ਜਾਂਦੀ ਹੈ, ਕਿਸੇ 'ਚ ਤਰੀਕੇ ਬਦਲੇ ਜਾਂਦੇ, ਕਿਸੇ 'ਚ ਕੁਛ ਕਰਿਆ ਜਾਂਦਾ।
ਜੀ। ਹੂੰ
ਰਿਸ਼ਵਤ ਚੱਲ ਰਹੀ ਜ਼ਰੂਰ ਹੈ ਜੀ, ਪਹਿਲਾਂ ਵੀ ਚੱਲਦੀ ਸੀ, ਹੁਣ ਵੀ ਚੱਲਦੀ ਸੀ, ਲੇਕਿਨ ਇਹਨਾਂ ਲੋਕਾਂ ਦੇ ਤਰੀਕੇ ਚੇਂਜ ਹੋ ਜਾਂਦੇ ਆ, ਇਹਨਾਂ ਲੋਕਾਂ ਦੇ ਰਸਤੇ ਚੇਂਜ ਹੋ ਜਾਂਦੇ ਆ। ਇਸ ਕਰਕੇ ਫਿਰ ਜਿਹੜੀਆਂ ਸਰਕਾਰ ਚੱਲਦਾ ਆ ਰਿਹਾ ਉਹ ਫਿਰ ਸਾਡਾ ਸੁਧਾਰ ਨਹੀਂ ਜੀ ਹੋਣਾ। ਜਦ ਤੱਕ ਕਾਨੂੰਨਾਂ 'ਚ ਸੋਧ ਨਹੀਂ ਹੁੰਦੀ, ਕਾਨੂੰਨਾਂ ਨੂੰ ਚੇਂਜ ਨਹੀਂ ਕੀਤਾ ਜਾਂਦਾ, ਬਦਲਿਆ ਨਹੀਂ ਜਾਂਦਾ, ਜਦ ਤੱਕ ਇਹੀ ਹਾਲ ਰਹੂਗਾ, ਕਿਉਂਕਿ ਉਹਨਾਂ ਦੇ ਕੋਲ ਸਹਾਰਾ ਹੁੰਦਾ, ਬਚਣ ਦਾ ਸਹਾਰਾ ਹੁੰਦਾ।
ਹੂੰ
ਜਿੰਨਾ ਚਿਰ ਉਹਨਾਂ ਦਾ ਬਦਲ ਨਹੀਂ ਲਿਆਂਦਾ ਜਾਊਗਾ, ਉਹਨਾਂ ਦਾ ਤੋੜ ਨਹੀਂ ਲਿਆਂਦਾ ਜਾਊਗਾ, ਓਨਾ ਚਿਰ ਜਿਹੜੇ ਪਬਲਿਕ ਦੇ ਕੰਮ ਹੋਣਗੇ ਜ਼ਰੂਰ, ਲੇਕਿਨ ਦਸਾਂ ਵੀਹ ਪਰਸੈਂਟ ਪਬਲਿਕ ਦੇ ਕੰਮ ਹੋਣਗੇ, ਸੱਤਰ ਅੱਸੀ ਪਰਸੈਂਟ ਇਹਨਾਂ ਲੋਕਾਂ ਦੇ ਆਪਣੇ ਕੰਮ ਹੋਣਗੇ ਮੰਤਰੀਆਂ ਦੇ ਜੀ।
ਹੂੰ ਬਿਲਕੁਲ। ਇੱਥੇ ਫਿਰ ਦੇਖੋ ਇਹ ਸਭ ਚੀਜ਼ਾਂ ਜਿਹੜੀਆਂ ਨੇ ਕਾਫੀ ਜ਼ਿਆਦਾ ਲੋਕਾਂ ਦੇ ਵੀ ਦਿਮਾਗ ਦੇ ਵਿੱਚ ਹਮੇਸ਼ਾ ਹੀ ਕਿਤੇ ਨਾ ਕਿਤੇ ਰਹਿੰਦੀਆਂ ਨੇ, ਕਿਉਂਕਿ ਜਿਹੜੇ ਲੋਕ ਹਿੱਤ ਦੇ ਕੰਮ ਨੇ ਉਹ ਪ੍ਰੋਪਰ ਤਰੀਕੇ ਦੇ ਨਾਲ ਨਹੀਂ ਹੋ ਪਾਉਂਦੇ। ਤਾਂ ਹੀ ਮੈਨੂੰ ਲੱਗਦਾ ਹੈ ਕਿ ਦੇਖੋ ਹੁਣ ਜਿੱਦਾਂ ਕਿ ਚੋਣਾਂ ਦਾ ਸਮਾਂ ਹੈ, ਬਹੁਤ ਜ਼ਿਆਦਾ ਪੰਜਾਬ ਦੇ ਵਿੱਚ ਜਾਂ ਪੂਰੇ ਦੇਸ਼ ਦੇ ਵਿੱਚ ਸਰਗਰਮੀ ਹੈ ਚੋਣਾਂ ਨੂੰ ਲੈ ਕੇ, ਪਰ ਜੇਕਰ ਆਪਾਂ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਲੋਕ ਵੀ ਇਸ ਵਾਰ ਕਾਫੀ ਜ਼ਿਆਦਾ ਜਾਗਰੂਕ ਦਿਖਾਈ ਦੇ ਰਹੇ ਨੇ।
ਹਾਂ ਬਿਲਕੁਲ ਮੈਡਮ, ਦੇਖੋ ਸੋਸ਼ਲ ਮੀਡੀਆ ਦਾ ਜ਼ਮਾਨਾ ਜੀ, ਅੱਜ ਕੋਈ ਚੀਜ਼ ਲੁਕਦੀ ਨਹੀਂ।
ਜੀ।
ਮੰਨ ਲਓ ਕੋਈ ਮੰਤਰੀ ਨੇ ਗਲਤੀ ਕਰ ਦਿੱਤੀ, ਐਮ ਐਲ ਏ ਨੇ ਗਲਤੀ ਕਰ ਦਿੱਤੀ, ਸੀ ਐਮ ਪੀ ਐਮ ਨੇ ਗਲਤੀ ਕਰ ਦਿੱਤੀ, ਉਹ ਦੋ ਸਕਿੰਟਾਂ 'ਚ ਵਾਇਰਲ ਹੋ ਜਾਂਦੀ ਹੈ।
ਹੂੰ ਹਾਂਜੀ।
ਪਹਿਲਾਂ ਇਹ ਚੀਜ਼ਾਂ ਦਾ ਪਤਾ ਨਹੀਂ ਸੀ ਲੱਗਦਾ, ਅਖਬਾਰਾਂ 'ਚ ਚੀਜ਼ਾਂ ਨੂੰ ਰੋਕ ਲਿਆ ਜਾਂਦਾ ਤਾਂ ਖਬਰਾਂ 'ਚ ਰੋਕ ਲਿਆ ਜਾਂਦਾ ਤਾਂ ਅੱਜ ਤੱਕ ਕੱਲ੍ਹ ਤੱਕ ਇਕੱਲੇ ਇਕੱਲੇ ਨੂੰ ਕੈਮਰਾ ਸੀ, ਕਿਹਨੂੰ ਕਿਹਨੂੰ ਰੋਕ ਲੂਗੇ ਜੀ।
ਹੂੰ
ਕਰਕੇ ਜਿਹੜਾ ਕਿਤੇ ਨਾ ਕਿਤੇ ਜਿਹੜਾ ਮਤਲਬ ਲੋਕ ਜਾਗਰੂਕ ਹੋਣ ਦਾ ਕਾਰਨ ਇਹੀ ਹੈ, ਲੇਕਿਨ ਜਾਗਰੂਕ ਹੋਣ ਦਾ ਫਾਇਦਾ ਨਹੀਂ ਜੀ ਮਿਲ ਰਿਹਾ। ਦਿੱਕਤ ਇਹ ਹੈ ਜੀ, ਜਾਗਰੂਕ ਹੋ ਗਏ ਆਪਣੇ ਹਿਸਾਬ ਨਾਲ ਅਸੀਂ ਵੋਟ ਪਾਉਂਦੇ ਹਾਂ ਜੀ, ਲੇਕਿਨ ਕਿਤੇ ਨਾ ਕਿਤੇ ਵੋਟਾਂ 'ਚ ਹੇਰਾਫੇਰੀ ਹੋ ਜਾਂਦੀ ਹੈ, ਕਿਤੇ ਨਾ ਕਿਤੇ ਨੁਮਾਇੰਦਾ ਗਲਤ ਚੁਣ ਲੈਂਦੇ ਉਹ ਕੰਮ ਨਹੀਂ ਜੀ ਕਰਦਾ, ਲੇਕਿਨ ਕੁੱਲ ਮਿਲਾ ਕੇ ਫਾਇਦਾ ਨਹੀਂ ਜੀ ਪਬਲਿਕ ਦਾ, ਲੋਕਾਂ ਦਾ ਹੋ ਰਿਹਾ।
ਜੀ। ਹੂੰ ਜੀ ਬਿਲਕੁਲ। ਦੇਖੋ ਇੱਥੇ ਜਾਗਰੂਕਤਾ ਦੀ ਤਾਂ ਗੱਲ ਆਉਂਦੀ ਹੈ, ਕਿਉਂਕਿ ਜਿੱਦਾਂ ਕਿ ਤੁਸੀਂ ਇੱਥੇ ਗੱਲ ਕੀਤੀ ਹੈ ਕਿ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਹਰ ਹਰ ਅਪਡੇਟ ਜਿਹੜੀ ਹੈ, ਛੋਟੀ ਤੋਂ ਵੱਡੀ ਅਪਡੇਟ ਆਪਣੇ ਕੋਲ ਸਮੇਂ ਟੂ ਸਮੇਂ ਇੱਥੇ ਪਹੁੰਚਦੀ ਰਹਿੰਦੀ ਹੈ। ਪਰ ਫਿਲਹਾਲ ਦੀ ਘੜੀ ਆਪਾਂ ਕੀ ਕਹਿ ਸਕਦੇ ਹਾਂ ਕਿ ਚੋਣਾਂ ਨੂੰ ਲੈ ਕੇ ਵੀ ਬਹੁਤ ਜ਼ਿਆਦਾ ਸਰਗਰਮੀ ਹੈ ਤੇ ਇੱਥੇ ਜਿਹੜੀ ਪਾਰਟੀਆਂ ਨੇ ਆਪੋ ਆਪਣੀ ਤਿਆਰੀਆਂ ਦੇ ਵਿੱਚ ਲੱਗੀਆਂ ਹੋਈਆਂ ਨੇ। ਪਰ ਦੂਜੇ ਪਾਸੇ ਜੇਕਰ ਦੇਖਿਆ ਜਾਵੇ, ਅਜਿਹੇ ਜਿਹੜੇ ਮਾਮਲੇ ਨਿਕਲ ਕੇ ਜਾਂ ਘਟਨਾਵਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ, ਭ੍ਰਿਸ਼ਟਾਚਾਰੀ ਦੀ, ਲੁੱਟ ਖੋਹ ਦੀਆਂ ਵਾਰਦਾਤਾਂ ਹੋ ਗਈਆਂ ਜਾਂ ਫਿਰ ਹੋਰ ਜਿਹੜੇ ਵੱਡੇ ਵੱਡੇ ਮਸਲੇ ਨੇ ਪੰਜਾਬ ਦੇ ਵਿੱਚ, ਇਹਨਾਂ ਮਸਲਿਆਂ ਦੇ ਉੱਤੇ ਕੋਈ ਗੱਲ ਕਰਦਾ ਹੋਇਆ ਫਿਲਹਾਲ ਦੀ ਘੜੀ ਤਾਂ ਨਹੀਂ ਦਿਖਿਆ।
ਹਾਂ ਬਸ ਮੈਡਮ, ਦਿੱਕਤ ਐਸੀ ਚੀਜ਼ ਦੀ ਹੈ ਨਾ ਜੀ, ਅਗਰ ਮੁੱਦਿਆਂ ਦੀ ਗੱਲ ਹੋਵੇ, ਵਿਕਾਸ ਦੀ ਗੱਲ ਹੋਵੇ, ਸੁਧਾਰ ਦੀ ਗੱਲ ਹੋਵੇ, ਤਾਂ ਫਿਰ ਅਸੀਂ ਕਹੀਏ ਵੀ ਹਾਂ ਫਲਾਣਾ ਬੰਦਾ ਫਲਾਣੀ ਪਾਰਟੀ ਕਰਦੀ ਹੈ ਜੀ।
ਜੀ। ਹੂੰ ਜੀ ਜੀ ਬਿਲਕੁਲ।
ਉਹ ਵੀ ਆਪਸੀ ਆਪਸੀ ਤੰਜ, ਆਪਸੀ ਰੰਜਿਸ਼ਾਂ, ਮੈਂ ਇਹ ਕਰਤਾ, ਉਹਨੇ ਉਹ ਕਰਤਾ।
ਹੂੰ
ਇੱਕ ਛੋਟੀ ਜਿਹੀ ਗੱਲ ਹੁੰਦੀ ਹੈ, ਜਿਹੜੀ ਗੱਲ ਦਾ ਕੋਈ ਮਤਲਬ ਨਹੀਂ ਹੁੰਦਾ, ਉਹਨੂੰ ਇਹ ਬਹੁਤ ਬੜਾ ਬਣਾ ਕੇ ਉਸੀ ਦਾ ਹੀ ਮੁੱਦਾ ਬਣਾ ਲਿਆ ਜਾਂਦਾ, ਉਸੀ ਦੇ ਪਿੱਛੇ ਪਿੱਛੇ ਲੋਕ ਲੱਗ ਜਾਂਦੇ ਆ।
ਜੀ। ਹੂੰ
ਦੇਖੋ, ਕਿਤੇ ਨਾ ਕਿਤੇ ਸਾਨੂੰ ਸਮਝਣ ਦੀ ਜ਼ਰੂਰਤ ਹੈ ਵੀ ਵੋਟਾਂ ਜਦੋਂ ਵੋਟਾਂ ਪੈ ਲਈਆਂ, ਉਸ ਤੋਂ ਬਾਅਦ ਸਾਨੂੰ ਕਿਸੇ ਨੇ ਨਹੀਂ ਪੁੱਛਣਾ। ਉਸ ਤੋਂ ਪਹਿਲਾਂ ਪਹਿਲਾਂ ਜਿੰਨਾ ਕੁ ਹੋ ਸਕਦਾ ਸੀ ਹੱਥ ਪੈਰ ਮਾਰ ਕੇ ਇਹਨਾਂ ਲੀਡਰਾਂ ਨੂੰ ਸਹੀ ਰਸਤੇ ਤੇ ਲਿਆ ਕੇ ਸਹੀ ਤਰੀਕੇ ਨਾਲ ਵੋਟਾਂ ਪਾ ਕੇ ਸਹੀ ਸਰਕਾਰ ਅਸੀਂ ਚੁਣ ਸਕੀਏ ਜੀ।
ਜੀ ਬਿਲਕੁਲ। ਇੱਥੇ ਦੇਖੋ, ਹਰ ਨਾਗਰਿਕ ਦਾ ਇੱਥੇ ਅਧਿਕਾਰ ਹੈ ਕਿ ਸਹੀ ਤਰੀਕੇ ਦੇ ਨਾਲ ਜਾਂਚ ਪਰਖ ਕੇ ਆਪਣਾ ਜਿਹੜਾ ਵੋਟਰ ਹੈ ਇੱਥੇ ਚੁਣਨਾ ਚਾਹੀਦਾ ਹੈ, ਕਿਉਂਕਿ ਇੱਕ ਵਾਰ ਦੇਖੋ ਵੋਟ ਪੈ ਜਾਣੀ ਹੈ, ਕੋਈ ਜੇਕਰ ਇੱਥੇ ਲੀਡਰ ਜਾਂ ਕੋਈ ਵੀ ਰਾਜਨੀਤੀ ਪਾਰਟੀ ਆਉਂਦੀ ਹੈ, ਫਿਰ ਬਾਅਦ ਦੇ ਵਿੱਚ ਲੋਕ ਹੀ ਜਿਹੜੀ ਸ਼ਿਕਾਇਤਾਂ ਨੇ ਉਹ ਕਰਦੇ ਨੇ ਕਿ ਇੱਥੇ ਕੋਈ ਕੰਮ ਨਹੀਂ ਹੋ ਰਿਹਾ। ਤਾਂ ਬੈਟਰ ਹੈ ਕਿ ਪਹਿਲਾਂ ਹੀ ਸੂਝ-ਬੂਝ ਦੇ ਨਾਲ ਕੰਮ ਲੈਣ ਕਿ ਜਿਹੜਾ ਲੀਡਰ ਲੱਗੇ ਕਿ ਵਾਕਈ ਲੋਕਾਂ ਦੇ ਪ੍ਰਤੀ ਜਾਗਰੂਕ ਹੈ, ਲੋਕਾਂ ਦੇ ਭਲਾਈ ਦੀ ਗੱਲਾਂ ਕਰਦਾ ਹੈ, ਉਸੇ ਨੂੰ ਇੱਥੇ ਆਪਣਾ ਵੋਟਰ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਲੋਕ ਆਪਣਾ ਲੀਡਰ ਚੁਣ ਸਕਦੇ ਨੇ।
ਦੇਖੋ ਮੈਡਮ, ਜਦੋਂ ਵੋਟ ਪਾਉਣ ਦੀ ਗੱਲ ਆਉਂਦੀ ਹੈ ਜੀ, ਉਦੋਂ ਬਹੁਤ ਆਦੇਸ਼ ਨਿਰਦੇਸ਼ ਆਉਂਦੇ ਆ ਜਾਂ ਬਹੁਤ ਐਡਾਂ ਆਉਂਦੀਆਂ ਜਾਂ ਬਹੁਤ ਕਿਹਾ ਜਾਂਦਾ ਸਰਕਾਰ ਵੱਲੋਂ, ਸਰਕਾਰਾਂ ਵੱਲੋਂ ਜਾਂ ਜਿਹੜੇ ਡਿਪਾਰਟਮੈਂਟ ਨੂੰ ਕਿਹਾ ਜਾਂਦਾ ਵੋਟ ਪਾਓ, ਲੋਕਤੰਤਰ ਆ, ਵੋਟ ਪਾਓ, ਤੁਹਾਡਾ ਫਰਜ਼ ਬਣਦਾ, ਤੁਹਾਡਾ ਹੱਕ ਬਣਦਾ।
ਹੂੰ ਜੀ। ਹੂੰ ਜੀ।
ਲੇਕਿਨ ਕਿਤੇ ਨਾ ਕਿਤੇ ਲੀਡਰਾਂ ਬਾਰੇ ਨਹੀਂ ਜੀ ਕੋਈ ਬੋਲਦਾ ਵੀ ਅਗਰ ਉਹ ਤੁਹਾਡੇ ਦੁਆਰੇ ਨਹੀਂ ਆਉਂਦੇ, ਵੋਟਾਂ ਤੋਂ ਪਹਿਲਾਂ ਦੁਆਰੇ ਨਹੀਂ ਆਉਂਦੇ, ਬਾਅਦ ਚ ਦੁਆਰੇ ਨਹੀਂ ਆਉਂਦੇ, ਤਾਂ ਉਹਨਾਂ ਨੂੰ ਇਹ ਕਰਨਾ ਚਾਹੀਦਾ, ਉਹ ਕਰਨਾ ਚਾਹੀਦਾ।
ਹੂੰ
ਸਿਰਫ ਇੱਕ ਵੋਟਰ ਨੂੰ ਇਹ ਕਿਹਾ ਜਾਂਦਾ, ਅਗਰ ਕਿਤੇ ਨਾ ਕਿਤੇ ਉਹਨਾਂ ਵਾਸਤੇ ਵੀ ਸ਼ਰਤਾਂ ਬਣ ਜਾਣ, ਉਹਨਾਂ ਵਾਸਤੇ ਵੀ ਕੁਛ ਨਾ ਕੁਛ ਹੋ ਜਾਵੇ, ਤਾਂ ਸਾਰਿਆਂ ਦੇ ਦੁਆਰੇ, ਸਾਰਿਆਂ ਦੇ ਦਰਵਾਜ਼ੇ ਪਿੰਡਾਂ 'ਚ ਜਾਣ।
ਹੂੰ
ਅੱਜ ਬਹੁਤ ਇਲਾਕੇ ਇਹੋ ਜਿਹੇ ਜਿੱਥੇ ਤੱਕ ਲੀਡਰ ਐਮ ਐਲ ਏ ਬਣਨ ਤੋਂ ਪਹਿਲਾਂ ਜਾਂ ਬਾਅਦ 'ਚ ਕਦੇ ਪਹੁੰਚਦੇ ਹੀ ਨਹੀਂ ਜੀ।
ਜੀ ਜੀ ਬਿਲਕੁਲ। ਬਹੁਤ ਸਾਰੇ ਦੇਖੋ ਇਲਾਕੇ ਅਜਿਹੇ ਨੇ ਜਿੱਥੇ ਪਹੁੰਚ ਹੁੰਦੀ ਹੀ ਨਹੀਂ ਹੈ, ਤੇ ਦੂਜੇ ਪਾਸੇ ਜਿੱਧਰ ਵਿਰੋਧ ਹੋ ਰਹੇ ਨੇ ਤਾਂ ਵਿਰੋਧ ਵਾਲੇ ਪਾਸੇ ਵੀ ਆਪਾਂ ਕਹਿ ਸਕਦੇ ਹਾਂ ਕਿ ਬਹੁਤ ਸਾਰੇ ਲੋਕਾਂ ਨੇ ਇਸ ਵਾਰ ਤਾਂ ਇਹ ਚੀਜ਼ ਬਣਾਈ ਹੋਈ ਹੈ ਕਿ ਇਸ ਲੀਡਰ ਨੂੰ ਅਸੀਂ ਆਪਣੇ ਪਿੰਡ ਦੇ ਵਿੱਚ ਆਉਣ ਹੀ ਨਹੀਂ ਦੇਣਾ, ਤਾਂ ਅਜਿਹੀਆਂ ਚੀਜ਼ਾਂ ਵੀ ਨਿਕਲ ਕੇ ਸਾਹਮਣੇ ਆਉਂਦੀਆਂ ਨੇ।
ਬਿਲਕੁਲ, ਜਿਹੜੇ ਲੀਡਰਾਂ ਨੇ ਕੁਰਸੀ ਤੇ ਰਹਿ ਕੇ ਸਰਕਾਰਾਂ ਨੇ ਟਾਈਮ 'ਚ ਕੁਝ ਨਹੀਂ ਜੀ ਕੀਤਾ, ਹੁਣ ਅੱਗੇ ਨੂੰ ਕੀ ਕਰਨਗੇ?
ਹੂੰ ਜੀ ਜੀ ਬਿਲਕੁਲ।
ਇਸੀ ਕਰਕੇ ਉਹਨਾਂ ਦਾ ਵਿਰੋਧ ਹੁੰਦਾ ਜੀ, ਕਿਉਂਕਿ ਉਹਨਾਂ ਨੇ ਸਹੀ ਕੰਮ ਨਹੀਂ ਕੀਤੇ।
ਹੂੰ
ਜਿਨ੍ਹਾਂ ਨੇ ਸਹੀ ਕੰਮ ਕੀਤੇ ਉਹਨਾਂ ਦਾ ਵਿਰੋਧ ਹੀ ਨਹੀਂ ਜੀ ਹੁੰਦਾ।
ਹਾਂਜੀ।
ਬਿਲਕੁਲ, ਇੱਥੇ ਇਹ ਸਭ ਚੀਜ਼ਾਂ ਦੇਖੋ ਕਿਤੇ ਨਾ ਕਿਤੇ ਜ਼ਿੰਮੇਵਾਰ ਨੇ। ਅਜਿਹਾ ਆਪਾਂ ਕਹਿ ਸਕਦੇ ਹਾਂ ਕਿ ਮਾਹੌਲ ਜਿਹੜਾ ਪੈਦਾ ਹੁੰਦਾ ਹੈ, ਇਸ ਦੇ ਵਿੱਚ ਕਿਤੇ ਨਾ ਕਿਤੇ ਰਾਜਨੀਤੀ ਜਾਂ ਫਿਰ ਲੀਡਰਾਂ ਦਾ ਵੀ ਆਪਾਂ ਕਹਿ ਸਕਦੇ ਹਾਂ ਅਹਿਮ ਰੋਲ ਹੈ, ਕਿਉਂਕਿ ਜੇਕਰ ਇੱਥੇ ਲੋਕ ਭਲਾਈ ਜੀ ਤੁਸੀਂ ਆਪਣੇ ਜਿਹੜੇ ਵਿਚਾਰ ਹੈ ਉਹ ਹਮੇਸ਼ਾ ਹੀ ਸਾਡੇ ਦਰਸ਼ਕਾਂ ਦੇ ਨਾਲ ਸਾਂਝੇ ਕਰਦੇ ਹੋ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ।
ਹਾਂਜੀ, ਤਾਂ ਅੱਜ ਦਾ ਅਸੀਂ ਜੋ ਵਿਸ਼ਾ ਲੈ ਕੇ ਆਏ ਸੀ ਉਹ ਵਿਸ਼ਾ ਸੀ ਕਿ ਆਪ ਦੇ ਦੋ ਸਾਲ ਪੂਰੇ ਹੋਣ ਤੇ ਇੱਥੇ ਭ੍ਰਿਸ਼ਟਾਚਾਰੀ ਉੱਤੇ ਆਖਿਰਕਾਰ ਕਿਉਂ ਠੱਲ ਨਹੀਂ ਪੈ ਰਹੀ। ਪਰ ਕਹਿ ਸਕਦੇ ਹਾਂ ਕਿ ਦੇਖੋ ਜਿੰਨੇ ਵੀ ਰਾਜਨੀਤਿਕ ਲੀਡਰ ਨੇ, ਪਾਰਟੀਆਂ ਨੇ, ਸਾਰੀਆਂ ਆਪਣੀ ਆਪਣੀ ਚੋਣਾਂ ਦੇ ਵਿੱਚ ਤਾਂ ਲੱਗੀਆਂ ਹੋਈਆਂ ਨੇ, ਪਰ ਜੇਕਰ ਕੰਮਾਂ ਦਾ ਇੱਥੇ ਵੇਰਵਾ ਕੀਤਾ ਜਾਵੇ ਤਾਂ ਕੰਮਾਂ ਦੀ ਜੇਕਰ ਗੱਲ ਕੀਤੀ ਜਾਵੇ, ਇੱਥੇ ਬਹੁਤ ਸਾਰੇ ਜਿਹੜੇ ਮੁੱਦੇ ਨੇ ਜਿਨ੍ਹਾਂ ਦੇ ਉੱਤੇ ਕੰਮ ਕਰਨਾ ਅਜੇ ਵੀ ਬਾਕੀ ਹੈ। ਤਾਂ ਇੱਥੇ ਰਾਜਨੀਤਿਕ ਲੀਡਰਾਂ ਨੂੰ ਵੀ ਚਾਹੀਦਾ ਹੈ ਕਿ ਜੇਕਰ ਵਾਕਈ ਲੋਕਾਂ ਦੇ ਪ੍ਰਤੀ ਕੰਮ ਕਰਨੇ ਨੇ ਤਾਂ ਲੋਕਾਂ ਦੇ ਵਿੱਚ ਆ ਕੇ, ਲੋਕਾਂ ਦੇ ਵਿੱਚ ਰਹਿ ਕੇ ਦੇਖਣਾ ਚਾਹੀਦਾ ਹੈ ਕਿ ਕਿਹੜੇ ਮਸਲੇ ਨੇ ਜਿਹੜੇ ਕਿ ਲੋਕਾਂ ਨੂੰ ਇੱਥੇ ਤੰਗ ਕਰਦੇ ਨੇ, ਪਰੇਸ਼ਾਨ ਕਰਦੇ ਨੇ, ਤਾਂ ਉਹਨਾਂ ਮਸਲਿਆਂ ਦਾ ਹੱਲ ਇੱਥੇ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਤੁਸੀਂ ਵੀ ਸਕਰੀਨ ਤੇ ਫਲੈਸ਼ ਹੋ ਰਹੇ ਨੰਬਰ ਦੇ ਰਾਹੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ, ਸਾਨੂੰ ਆਪਣੀ ਰਾਏ ਜਿਹੜੀ ਹੈ ਦੇ ਸਕਦੇ ਹੋ, ਕਮੈਂਟ ਕਰ ਸਕਦੇ ਹੋ ਤੇ ਲਾਈਵ ਪ੍ਰੋਗਰਾਮ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਹਾਂਜੀ, ਇਸੇ ਦੇ ਨਾਲ ਹੁਣ ਤੁਸੀਂ ਦੇਖਦੇ ਰਹੋ aone punjabi tv ਤੇ ਮੈਨੂੰ ਯਾਨੀ ਮਾਨਸੂ ਅਟਵਾਲ ਨੂੰ ਦਿਓ ਇਜਾਜ਼ਤ।